हमारा तो मोटरसाइकिल में पंचर हो लिया, ये मुंह ऊपर नहीं करता है बंदा है हमारा। क्या बात है,
खर्चा छिड़ गया।
क्या बात सुन, कितने कमाए उधर से?
कह रहा बारह हजार एक नहीं हुई, कह रहा एक दिन भी तनख्वाह बारह हजार के नीचे रही।
है यो कल का पता नहीं किस पर फोन करी जा रहा है।
कह रहा
ओ राज दा राज पिया मत राज राज पिया मेरे तो अंदर इसका दबिया एक जिम मार रहा छोरा, हटता नहीं है।
है
ओ वाली नहीं चक्के देख ले। यार दोस्त के पास वो भेज दी ना रिक्वेस्ट तेरी कमा दी और न्यू भी नहीं रिक्वेस्ट भेज गया, फोन नंबर भी कट लिया कहीं ते फोन पर फोन कर रहा पलिया वा सांड
पहलवानी पट्ट है
ना है तो इतनी
राम की मुट्ठी खाई भैन जो भी नितनेम नितनेम बादाम खावा नितनेम।
क्या खाई। ਸਤਿ ਸ੍ਰੀ ਅਕਾਲ ਬਈ। ਹੈ ਜਿਹੜਾ ਜਿਹੜਾ ਭਾਂਡੇ ਰੋਟੀ ਖਾਈ, ਭਾਂਡਿਆਂ ਨੂੰ ਕਿਹਾ ਬਸ ਹੁਣ ਕਿਤਨੇ ਕਮਾਏ ਉਧਰ ਤੇ
ਭਾਂਡੇ ਦਿਖਾ ਦੇ ਭਾਂਡੇ।
कह रहा बारह हजार एक नहीं हुई, कह रहा एक दिन भी तनख्वाह बारह हजार के नीचे रही।
ਹੈ
कह रहा बाकी ऊपर दे आएगी। कह रहा मैंने ऊपर कहाँ दे आएगी, छत में दे आएगी। कह रहा
ਦੱਸ ਦੇ ਗੋਲੇ ਵੀਰ ਮਰ ਜਾਗਾ। ਇਹ ਇੱਕ ਲੱਖ ਬਾਈ ਈਵਨ ਆਇਓ ਜਿਤਨੀ ਦੇਰ ਮਤਲਬ ਫੋਨ ਬੰਦ ਦਾ ਆ ਰਿਹਾ ਸੀ, ਬਹੁਤ ਜ਼ਿਆਦਾ ਜ਼ਬਾਨ ਚੱਲ ਰਹੀ ਸੀ ਬੰਦੇ ਕੀ।
तेल घट पाईदा यो
ਬਈ ਜਿੱਦਣ ਜਦ ਮੈਂ ਫੋਨ ਖੋਲ ਲਿਆ ਬਈ ਜਦ ਹੀ ਨਹੀਂ ਹੋ ਗਿਆ ਇਸ ਨੂੰ ਤਾਂ ਵੀ ਸਾਹ ਘੋਟ ਲਿਓ। ਕੱਲ ਦਾ ਪਤਾ ਨਹੀਂ ਕਿਸ ਪਾ ਫੋਨ ਕਰੀ ਜਾ ਰਿਹਾ। ਓ ਰਾਜ ਦਾ ਰਾਜ ਪਿਆ ਮਤ ਰਾਜ ਰਾਜ ਪਿਆ ਮੇਰੇ ਤੋਂ ਅੰਦਰ ਇਸਕਾ ਦਬਿਆ ਇੱਕ ਉਹ ਦੱਸਣਾ ਲਈ ਨੰਬਰ ਦੇਖਦਾ ਹੂੰ ਕਿਸ ਪਾ ਕਈ ਵਾਰੀ ਕਰ ਰੱਖੇ ਹੋਣੇ ਫੋਨ ਇੰਸਟਾਗ੍ਰਾਮ ਪਰ ਦੇਖ ਰਿਕਵੈਸਟਾਂ।
है। हम्म
ਗੋਲਾ ਆਇਓ ਕਿਉਂ ਭੁੱਲ ਰਹੇ ਇਸ ਨੂੰ?
ਦੇਖ ਲੈ
ਓਹੋ ਇਸ ਪਰ क्या
हर पिंड का
ਉਹ ਕਰ ਰਹੇ
है मेरे पिंड के की उसके पास उस यार दोस्त के पास वो भेज दी ना रिक्वेस्ट।
इधर
हाँ इधर यार दोस्त के पास।
ਮੈਂ ਨਹੀਂ ਭੇਜੀ
यो इधर ते इधर पिछली गली ते पिछली गली में
हाँ इतनी कमा दी और न्यू भी नहीं रिक्वेस्ट भेज गया, फोन नंबर भी कट लिया कहीं ते फोन पर फोन कर रहा
ਕੋਈ ਨਹੀਂ ਯਾਰ, ਇਹ ਤਾਂ ਬਗ ਜੋੜੀਆਂ ਮਾਰ ਰਿਹਾ।
मगज बोलिया क्यों मार रहा मैं।
झूठे दे बाहर निकले आ केड़े दब्बी बैठे आ
ओ नहीं ਉਹ ਇੱਕ ਮਾਰੇ ਕੋਲ ਆਇਆ ਬੰਦਾ
ਨਹੀਂ
बंदा मैं सोचा तो बंदा
ਛੋਕਰਾ ਛੋਕਰਾ
ਸੁਣ, ਤੈਨੂੰ ਬਤਾ ਬਤਾ ਦਿਆ इसका मतलब तो गापा बगैर कोई नहीं फिर
बंदा
ਗਾ ਗਿਆ ਪਾਇਆ, ਗਾ ਤਾਂ ਕੁਛ ਨਹੀਂ ਪਾਇਆ।
कोई कोई नहीं
ਗਾ
ऑनलाइन गा बने फिर रहा ऑनलाइन।
जाड़ के नीचे बैठा हर कोई आवा इतना क्या रख ली।
ਕੌਣ ਜਾੜ ਕੇ ਨੀਚੇ ਨੂੰ ਕਹੀਂ ਤਾਂ ਰੱਬ ਨੇ ਕੁੰਭ ਮਾਰਦੇ ਚੱਬ ਕੇ ਹੈ ਗੋਲੇ। ਚੱਲ ਅੱਛਾ ਇੱਕ
देखो भाई देखो है पूरा पहलवानी पट्ट पहलवानी पट्ट है।
ਪਲਿਆ ਵਾ ਸਾਂਡ ਨਾ ਹੈ ਤਾਂ ਇਤਨੀ
राम की मुट्ठी खाई भैन जो भी
क्या ਖਾਈ।
आ, उठी
नितनेम नितनेम बादाम खावा नितनेम।
ਉਦਣ ਕਹਿ ਰਹੇ ਹੋ ਬਈ ਕਹਾ ਪੰਜ ਨਾ ਨਾ ਪੰਜ ਅਖਰੋਟ ਕਹਾ ਭਿਓ ਕੇ ਗਾ ਸਵੇਰੀ, ਪੰਜ ਬਦਾਮ ਭਿਓ ਕੇ ਗਾ,
ਛੇ ਬਦਾਮ ਖਾਏ ਉਹਨੇ, ਮੁੱਠੀ ਖਾਲੀ ਕਰਾ। ਕਰੋੜ ਵੀ ਵਾ
ਤੇ ਬੁੱਧੂ ਬਣਾਤੇ
ਔਰ ਸੰਝ ਨੂੰ ਵੀ ਨਿਤ ਨੇਮ ਖਾਵਾਂਗਾ। ਮੈਂ ਇਸਕੀ ਮੰਮੀ ਦਾ ਮਿਲਾ ਲਿਆ ਫੋਨ, ਕਹਿ ਰਿਹਾ ਨੰਬਰ ਵੀ ਗਲਤ ਦੇ ਰੱਖਿਆ ਗਾ ਤੈਨੂੰ।
ਦੱਖਾਂ ਵੀ ਵਾਰ
ਦੱਖ ਪਈ ਗੜਾ
ਮਾਂ ਕਦੀ ਪੈਂਦਾ ਹੋਇਆ
ਕੁਝ ਨਹੀਂ ਪਤਾ ਲੱਗਦਾ, ਕਾਜੂ ਵੀ ਪਤਾ ਨਹੀਂ ਕਿਆ ਕਾਜੂ ਕਾਜੂ ਵੀ ਕਰ ਰਿਹਾ ਦਾ।
ਪਿਸਤੇ ਪਿਸਤੇ
ਉਹ ਦੇਖ ਪਿਸਤਾ ਤਕੜੀ ਹੈਗਾ।
ਕੱਜ ਤੈਨੂੰ ਪਿਸਤਾ ਕਿਸੇ ਨੇ ਦੱਸਿਆ ਤੈਨੂੰ ਵੀ ਪਿਸਤਾ ਕਿਆ ਹੁਆ?
ਓਏ ਯਾਰ ਉਹ ਬੰਦ ਕਰ ਦੇ।
ਕਿਹੜੇ ਨੇ ਦੱਸਿਆ ਤੈਨੂੰ ਪਿਸਤੇ ਕੇ ਬਾਰੇ ਮਾ?
ਇਹ ਮਨ ਮਨ तो इस तरह पति है नहीं कुछ, हाँ तो खाइयो नहीं कदी कुछ।
ਨਾ ਨਾ ਪਤਾ ਹੈ ਮਾਰੀ ਹੈ ਖਾਇਆ ਨਹੀਂ।
ਨਹੀਂ ਉੱਥੇ ਕਿੰਨੀ ਤਨਖਾਹ ਤੀ? ਮੈਨੂੰ ਲਵਾ ਦੇ ਕਹੀਂ ਵਧੀਆ ਤਨਖਾਹ ਪਾ।
हाँ कम करने जोगी नहीं है साले, तुम मेरी बेइज्जती करवाओगे ज्यादा लवावागा।
ਬੇਇੱਜ਼ਤੀ ਨੂੰ ਕੌਣ ਪੁੱਛਾ?
ਬੇਇੱਜ਼ਤੀ ਨੂੰ ਕੌਣ, ਇੱਜ਼ਤ ਅੱਜਤ ਨਹੀਂ ਦੇਖੇ ਕਰਦੇ, ਬੇਇੱਜ਼ਤੀ ਵੀ ਨਹੀਂ ਦੇਖੇ ਕਰਦੇ।
आ वाह जी वाह, तुम मेरा
ਉਹ ਗੋਲੇ ਵੀ ਗੋਲਾ ਕਿੱਥੇ ਹੈ? ਕਿਹਦੇ ਕੌਣ ਗੋਲਾ?
जब उन्होंने कच्चा नाम पति नहीं मेरा,
ਹਾਂ
ਹਾਂ
पक्का नाम लेंदे अगले वा।
ਕਿਆ, ਇੱਕ ਮਿੰਟ, ਕਿਆ ਲੈਂਦੇ ਪੱਕਾ ਨਾਮ
ਪੱਕਾ ਦਾ ਸਰੂਪ ਸਿੰਘ ਹੈ।
जो मर जो मेरा नाम है
ਹਾਂ
ਕਿਆ ਹੈ ਤੇਰਾ ਨਾਮ?
वो भी है।
ਨਾਮ ਹੈ ਤੇਰਾ।
ਕਸ਼ੀਸ਼।
हाँ वो ਤੈਨੂੰ ਕਹਿੰਦਾ ਮੇਰਾ ਗੋਲਾ ਪੈ ਤਾਂ ਗੋਲਾ ਗੋਲਾ ਕਵਾਂਦਾ ਮੈਂ।
ਇਤਨਾ ਸਵੀਟ
ਹੂੰ ਮੈਂ ਬੱਚਾ ਗੋਲਾ ਕਰੇ। ਹਾਂ ਇੱਕ ਮਦਰਾ ਜਿਹਾ ਵੀਰਾ ਗਾ ਹੋਇਆ ਨੂੰ ਗਾ ਮਦਰਾ।
ਚਾ ਇੱਕ ਉਹ ਇੱਕ ਬਾਤ ਹੈ ਦੀ ਬਾਬੇ ਚੜਾਈ ਹੈ ਦੀ ਉੱਥੇ ਤੇਰੀ ਨੂੰ ਹੀ ਮਾਨੇ ਉਦਣ ਗਏ ਉੱਥੇ ਬਾਈ ਬਾਈ ਉਹਨਾਂ ਬਹੁਤ ਇੱਜ਼ਤ ਕਰੀ ਮਾਰੀ। ਤੇਲ ਪਾਉਣਾ ਗਾ ਫਿਰ ਆ ਜਾ ਆ ਜਾ।
ਹਾਂ ਤੇਲ ਪਾਣਾ ਜਦੀ ਜਦੀ ਨੰਬਰ ਡਾਇਲ ਕਰਦੀ ਨਾ ਨਾ।
ਹਾਂ
ਹਾਂ ਕਰੇ ਸੌ ਕਾ ਪਾਣਾ, ਸੌ ਕਾ ਹੀ ਪਏਗਾ ਕਰੇ।
ਹਾਂ
ਮੈਂ ਵੀ ਗੋਲੇ ਕੇ ਜਾਣਾ ਪਛਾਣਾ ਕਰੇ ਛੇਤੀ ਪੈ ਜਾਏਗਾ ਹੋਰ ਕਿਆ।
ਬੈ ਪਰ ਪਾਵੇਗਾ ਸੋ ਗਈ
ਹੂੰ
ਹੈ। ਓਲੇ ਨਵੀਂ ਤਾਈ ਸੁਣਾ ਕੋਈ। ਚਲੋ
ਗੋਲੇ ਦਾ ਤਾਂ ਕੁਛ ਹੋ ਰਿਹਾ ਨਹੀਂ, ਉਹਨੇ ਹਿੱਲ ਰਹੇ ਕਿਤੇ ਪੱਟ ਪਤਾ ਨਹੀਂ ਕਿਆ ਹੋ ਰਿਹਾ।
ਚਲੋ ਠੀਕ ਹੈ ਬਾਬਿਓ, ਫੇਰ ਟੱਕਰਾਂ। ਉਹ ਬੰਦਾ ਥੋੜਾ ਜਿਹਾ ਗਲਤ ਹੋ ਗਿਆ।
ਬਾਬੇ ਨੂੰ ਕਿਹੜੇ ਕਿਹੜੇ ਟੱਕਰੇਗਾ ਤੂੰ?
ਉਹ ਨਾਲ ਕਬੂਤਰ ਦੇ ਕਿਨੂੰ ਕਰ ਰੱਖਿਆ
ਯੋ ਯੋ ਦੇਖ, ਯੋ ਦੇਖ
ਹੂੰ
ਕੀ ਕਰ ਰੱਖਿਆ।
ਦੂਸਰੀ ਰੇ
ਦੇਖਿਆ ਉਸਤਾਦ ਫੋਨ ਜਦ ਇੱਧਰ ਨੂੰ ਕਰ ਲਿਆ ਨਾ ਮੈਂ, ਜਦ ਤੇ ਮੈਂ ਕਰੰਟ ਆ ਜਾ ਅੰਦਰ, ਉਹ ਨਹੀਂ ਬੋਲਦਾ ਓ।
ਬਾਜਾ ਤਾਂ ਕਰ ਲਈ ਸਟ੍ਰਾਈਕ ਪਵਾਣੇ ਨੂੰ ਆਪਣੇ ਵਾ ਤਰੱਕੀ ਹੋਣੀ ਹੈ ਜੀ ਆਪਣੀ।
ਸਾਰੇ ਬਾਬਾ।
ਮਾਰ ਤਾਂ ਮੋਟਰਸਾਈਕਲ ਮਾ ਪੈਂਚਰ ਹੋ ਲਿਆ, ਇਹ ਮੂੰਹ ਉੱਪਰ ਨੂੰ ਨਹੀਂ ਕਰਦਾ ਹੈ ਬੰਦਾ ਹਮਾਰਾ। ਕੀ ਬਾਤ ਹੈ,
ਖਰਚਾ ਛਿੜ ਗਿਆ
ਖਰਚਾ ਸੀੜੀਓ ਕਰਾ।
ਬਸ ਸ਼ੇਰ ਕੇ ਪੈਸੇ ਆਣ ਲੱਗੇ
ਪਹੁੰਚਿਆ ਤਾਂ ਨਹੀਂ ਜਾਣੇਗਾ ਆਪਣੇ ਵੱਜ ਲੇਟ ਹੋ ਗਏ ਆਪਾਂ।
ਪਹੁੰਚेंगे ਪਹੁੰਚਦੇ ਕਿਉਂ ਨਹੀਂ?
ਪਤਾ ਮੈਨੂੰ ਹੀ ਪਹੁੰਚ।
ਸਟੱਡੀ ਰਹਿ ਜਾਏਗੀ ਆਪਾਂ।
ਹਾਂ ਹਾਂ ਸਟੱਡੀ ਪਤਾ ਮੈਨੂੰ ਸਟੱਡੀ। ਚਲੋ ਕੋਈ ਨਾ, ਇਹ ਤਾਂ ਕਈ ਸਾਲ ਲਗਾ ਮੈਂ ਬਣਾ ਮੈਂ ਇੱਧਰ ਲਵਾਣੇ। ਉਹ ਕਿਆ ਉਹ ਕਿਆ ਕਰਨਾ ਹੈ, ਸਿੱਖਿਆ ਸਿਖਾਇਆ ਆਇਆ ਸਿੱਖਣ ਨੂੰ ਕਿਹਾ।
ਸਿੱਖ ਲੈ ਤਾਂ ਸਿੱਖ ਲੈ ਸਿੱਖ ਲੈ ਤਾਂ
ਇਹ ਦੇਖ ਲਾ ਦੇ ਗਾਉਂਦੇ ਜਾਂ ਇਹ ਖਾਸਾ ਬੜਾ ਮੈਚ ਥਮ ਕਿ ਤਰ੍ਹਾਂ ਕੀ ਫਿਰ ਰਹੇ ਨੇ ਇੰਨੇ ਦਿਨ ਤੇ
ਬੜੇ ਹੀ ਜਾਂਦੇ ਨੇ ਇਤਰੇ ਇਤਰੇ ਹੀ ਹੈ ਤੇ ਰਿਮ ਪਾ ਚੱਲ ਜਾ ਗੱਲੇਗਾ ਇਹ ਤਾਂ ਦੋ ਜਣੇ ਦੇ ਨਾ ਇੰਜਨ ਲੋਡ ਮੱਗ ਰਿਹਾ ਤਾ
ਹੈ। ਅੱਛਾ ਜੀ ਠੀਕ ਹੈ ਬਾਤ ਖੈਰ क्या सोच रहे सारे?
ਹਾਂ
हाँ नहीं सोच रहे, मान ले। तो देख भूख ले जे कैसे लग रहे, सोहने लग रहे इन्होंने।
ਮੈਂ ਗੱਲਿਆ ਔਰ ਦੇ ਉਰ ਤੇ ਦੱਬ ਗਏ। ਤੇ ਦੇ ਦੇ ਚੱਕ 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 ਲੈ। ਜਿੰਮ ਮਾਰ ਰਿਹਾ ਸ਼ੋਰ ਹੈ। ਲਾ ਲਈਏ, ਲੈ ਉੱਠ ਫਿਰ, ਲੈ ਮਾਰ। ਮਾਰ ਰਿਹਾ ਸ਼ੋਰ, ਹਟਦਾ ਨਹੀਂ ਹੈ। ਉਹ ਵਾਲੀ ਨਹੀਂ ਚੱਕੇ, ਦੇਖ ਲੈ ਬਣ।
ਹੂੰ।
ਦੇਖੀ, ਬਾਤ ਤੋਂ ਸੁਣਾ।
ਕਿਆ ਸੁਣਾਵਾਂ?
ਬਾਏ ਬਾਏ ਕਰਦੇ।
ਉਹ ਲਾਇਆ ਫੋਨ ਵਾ।
ਕਿਆ ਜੋ तो ਰੰਗ ਲੱਗ ਗਿਆ, ਕਿਆ ਕਰਾਂ ਯਾਰ, ਬਹੁਤ ਚੱਕਰ ਪੈ ਰਹੇ। ਯੋ ਬਾਈ ਮਹਾਰਾਜ ਹੋਰ ਮੈਨੂੰ ਸ਼ੇਅਰ ਕਰੋ।
ਲਾਈਕ ਕਰੋ, ਸਬਸਕ੍ਰਾਈਬ ਕਰੋ।
ਯੋ ਡੋਲੂ ਵੀਰ, ਮਰ ਜਾ, ਹੋਟਲ ਮੈਨੇਜਮੈਂਟ ਬਾਰੇ ਦੱਸ ਯਾਰ ਇਹਨਾਂ ਨੂੰ, ਲੋਕਾਂ ਨੂੰ, ਬੰਦਿਆਂ ਨੂੰ ਪਤਾ ਲੱਗਣਾ ਚਾਹੀਦਾ।
ਉਹ ਇਹਨੂੰ ਬੰਦ ਕਰ ਲੈਦਾ ਯਾਰ।
ਨਾ ਬੰਦ ਕਰਾਂਗਾ, ਬੰਦ ਬੰਦ ਹੋਰ ਚਲਾਣੇ ਨੂੰ ਥੋੜੀ, ਸਾਰਾ ਦਿਨ ਥੋੜੀ ਚਲਾ ਆਇਓ। ਛੇਤੀ ਫੋਨ ਲੋ ਹੋ ਗਿਆ।
ਵਧੀਆ ਹੈ ਗੁੱਡੇ ਲਿਖਣੇ ਇਸਨੇ।
ਰਹਿਣ ਦੇ, ਚੱਲ ਰਹਿਣ ਦੇ, ਰਹਿਣ ਦੇ, ਕੋਈ ਨਾ, ਕੋਈ ਨਾ, ਸੋ ਜਾ, ਸੋ ਜਾ ਬੇਟੇ।
ਮੈਨੂੰ
ਠੀਕ ਹੈ ਬਾਬੇ, ਫਿਰ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਹੈ।
ਸਤਿ ਸ੍ਰੀ ਅਕਾਲ ਕਰਦੇ ਆ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਉਹ ਕਰਤੀ, ਬਾਏ ਬਾਏ ਹੈ। ਫਿਰ ਦੇਖਿਆ ਯਾਰ ਕੋਈ ਵਿਹਲੇ ਬੈਠੇ
ਨਮਸਤੇ, ਨਮਸਤੇ ਵਾਲੇ ਵੀ ਹੋਵਾਂ ਸਾਰੇ, ਸਤਿ ਸ੍ਰੀ ਅਕਾਲ ਵਾਲੇ ਨਹੀਂ ਹੁੰਦੇ ਹੈ ਵਿੱਚ, ਨਮਸਤੇ ਵਾਲੇ ਵੀ ਹੈ, ਜੈ ਸ਼੍ਰੀ ਰਾਮ ਉਹ ਵੀ ਹੈ ਸਾਰੇ।
ਫਿਰ ਬਣਾਵੇਂ ਕਿਤੇ ਨਹੀਂ ਬੈਗ ਬੂਗ ਜਿਹਾ ਤਾਰਦਾ। ਗੋਲੇ ਨਾ ਬਹੁਤ ਦਬੰਗ ਬਾਤਾਂ ਸੁਣਾਈਆਂ ਦੇ ਰਾਤ ਸਵੇਰੀ ਹੈ ਡੋਲੂ।
ਕਿਆ।
ਲੈ ਤੈਨੂੰ ਸੁਣਾਵਾਂ, ਖੜ ਜਾ, ਵੀਡੀਓ ਬੰਦ ਹੋ ਜਾਂਦੇ।